ਜਦੋਂ ਹੀ ਸਰਕਾਰ ਬਣੀ ਆ, ਮੈਂ ਸਭ ਤੋਂ ਪਹਿਲਾਂ ਇਹ ਜਿਹੜੇ ਮੁੱਖ ਪ੍ਰੋਜੈਕਟ ਸਾਡੇ ਸ਼ਹਿਰ ਦੇ, ਉਹਨਾਂ ਦੇ ਵਿੱਚ ਤਹਿਸੀਲ ਕੰਪਲੈਕਸ ਦਾ ਪ੍ਰੋਜੈਕਟ ਜਿਹੜਾ ਉਹ ਸੀਐਮ ਸਾਹਿਬ ਨੂੰ ਦਿੱਤਾ ਸੀ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ। ਮਾਨਯੋਗ ਸੀਐਮ ਸਾਹਿਬ ਨੇ ਇਹ ਸਾਡੀ ਅਪੀਲ ਨੂੰ ਕਬੂਲ ਕਰਦਿਆਂ ਹੋਇਆਂ, ਪੂਰੇ ਹਲਕੇ ਦੀ ਅਪੀਲ ਨੂੰ ਕਬੂਲ ਕਰਦਿਆਂ ਹੋਇਆਂ, ਔਰ ਪਿਛਲਾ ਇੱਕ ਸਾਲ ਹੋ ਗਿਆ ਸਾਨੂੰ, ਦੋ ਹਜ਼ਾਰ ਤੇਈ ਦੀ ਜਿਮਨੀ ਚੋਣ ਤੋਂ ਪਹਿਲਾਂ ਇਹ ਸਾਡਾ ਪ੍ਰੋਜੈਕਟ ਸੈਂਕਸ਼ਨ ਹੋ ਗਿਆ ਸੀ ਤੇ ਅੱਜ ਇਹ ਪੰਜ ਕਰੋੜ ਤੇ ਤੀਹ ਲੱਖ ਦਾ ਪ੍ਰੋਜੈਕਟ ਹੈ ਜਿਹੜਾ, ਜਿਹਦੇ ਵਿੱਚ ਪੂਰੀ ਸਾਡੀ ਜਿਹੜੀ ਤਹਿਸੀਲ ਕੰਪਲੈਕਸ ਉਹਦੇ ਵਿੱਚ ਆਏਗਾ। ਐਸਡੀਐਮ ਆਫਿਸ ਵੀ ਜਿਹੜਾ ਆ ਉਹ ਉਹਦੇ ਵਿੱਚ ਹੀ ਹੋਏਗਾ ਤੇ ਸਾਰਾ ਹੀ ਦਫ਼ਤਰ ਬਹੁਤ ਵਧੀਆ ਤਰੀਕੇ ਨਾਲ ਔਰ ਬਣਾਵਾਂਗੇ ਆਪਾਂ। ਇਸ ਸਟੈਂਡਰਡ ਡਿਜ਼ਾਈਨ ਨੇ ਤਹਿਸੀਲਾਂ ਦੇ ਜਿਹੜੇ ਹੈਗੇ ਆ, ਉਹਦੇ ਤਹਿਤ ਇਹ ਤਿੰਨ ਮੰਜ਼ਿਲਾ ਜਿਹੜਾ ਸਾਡਾ ਬਣੇਗਾ। ਕੁੱਲ ਸਾਰਾ ਮਾਮਲਾ ਮੇਰੇ ਨਜ਼ਰ ਦੇ ਵਿੱਚ ਆਉਣ ਤੋਂ ਬਾਅਦ ਹੀ ਇਹ ਸਸਪੈਂਸ਼ਨ ਹੋਈ ਆ, ਅਦਰਵਾਈਜ਼ ਪਹਿਲਾਂ ਹੀ ਉੱਥੇ ਬਹੁਤ ਕੁਝ ਚੱਲਦਾ। ਲੋਕ ਨੇ ਉਹ ਜਿਹੜੇ ਗਰੀਬਾਂ ਦੇ, ਜਿਨ੍ਹਾਂ ਦੇ ਸਿਰ ਤੇ ਛੱਤ ਹੈ ਨਹੀਂ, ਉਹਨਾਂ ਨੂੰ ਘਰ ਬਣਾ ਕੇ ਦੇਣ ਵਾਸਤੇ ਜਿਹੜਾ ਅਸੀਂ ਪੈਸੇ ਸਰਕਾਰ ਦਿੰਦੀ, ਉਹਦੇ ਵਿੱਚੋਂ ਪੈਸੇ ਖਾਂਦੇ ਆ ਔਰ ਫਰਜ਼ੀ ਖਾਤੇ ਨੇ, ਬਹੁਤ ਕੁਛ ਹੈ। ਇਹਦੀ ਜਾਂਚ ਵੀ ਜਿਹੜੀ ਹੈ ਨਾ, ਮੈਂ ਨਗਰ ਕੌਂਸਲ ਤੱਕ ਨਹੀਂ ਛੱਡੂੰਗੀ। ਇਹਦੀ ਜਾਂਚ ਜਿਹੜੀ ਵਿਭਾਗੀ ਜਾਂਚ ਵੀ ਹੋਏਗੀ ਔਰ ਵਿਜੀਲੈਂਸ ਜਾਂਚ ਵੀ ਹੋਏਗੀ। ਐਫ ਆਈ ਆਰ ਪਹਿਲਾਂ ਨਹੀਂ ਹੁੰਦੀ, ਪਹਿਲਾਂ ਇਹਨੂੰ ਅਸੀਂ ਦੋਸ਼ ਕਿਹੜੇ ਕਿਹੜੇ ਇਹਦੇ ਤੇ ਲੱਗਦੇ, ਕਿਉਂਕਿ ਹਜੇ ਮੁੱਢਲੀ ਕਾਰਵਾਈ ਆ। ਅਜੇ ਤਾਂ ਸਿਰਫ ਸਾਡੇ ਕੋਲ ਜਿਹੜਾ ਡਾਟਾ ਆਇਆ ਉਹ ਇਹਨਾਂ ਚੀਜ਼ਾਂ ਦਾ ਆਇਆ ਕਿ ਵੀ ਇਹਨਾਂ ਨੇ ਘਰਾਂ ਦੇ ਵਿੱਚੋਂ ਖਾਤੇ ਪੈਸੇ ਖਾ ਲਏ, ਫਰਜ਼ੀ ਅਕਾਊਂਟ ਖੋਲ੍ਹ ਲਏ, ਉਹਦੇ ਪੈਸੇ ਖਾ ਲਏ, ਕੁਝ ਕਿਹੜੇ ਕਿਹੜੇ ਲੋਕ ਇਨਵੋਲਵ ਨੇ। ਪਰਚਾ ਦਰਜ ਕਰਨ ਵਾਸਤੇ ਪੂਰੀ ਇਨਫੋਰਮੇਸ਼ਨ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ।
ਦੁਬਾਰਾ ਵੀ ਮੁੜ ਕੇ ਸਾਲ ਖੰਡ ਬਾਅਦ ਫਿਰ ਦੁਬਾਰਾ ਬਹਾਲ ਹੋ ਜਾਂਦੇ ਆ।
ਇਹ ਵੀ ਹੁਣ ਕੰਮ ਖਤਮ ਕਰਾਂਗੇ।
ਕਿਉਂਕਿ ਚਾਰ ਪਹਿਲਾਂ ਵੀ ਜਿਹੜੇ ਹੈਗੇ ਸਸਪੈਂਡ ਕੀਤੇ ਸੀਗੇ।
ਮੈਂ ਮੈਂ ਕਦੀ ਵੀ
ਹੋ ਗਏ।
ਤਿੰਨ ਬੰਦੇ ਪਹਿਲਾਂ ਸਸਪੈਂਡ ਕੀਤੇ ਸੀ ਤੇ ਉਹਨਾਂ ਨੂੰ ਅੰਡਰ ਇਨਕੁਆਇਰੀ।
ਮੈਂ ਕਦੀ ਵੀ ਸਸਪੈਂਡ ਬੰਦੇ ਨੂੰ ਜਿੰਨੀ ਦੇਰ ਉਹਨੂੰ ਕਲੀਨ ਚਿੱਟ ਨਹੀਂ ਮਿਲਦੀ ਕਿ ਉਹਨੇ ਕੁਝ ਨਹੀਂ ਕੀਤਾ, ਮੈਂ ਕਿਸੇ ਨੂੰ ਵੀ ਬਹਾਲ ਕਰਨ ਦੇ ਹੱਕ ਦੇ ਵਿੱਚ ਹੈ ਨਹੀਂ। ਨਗਰ ਕੌਂਸਲ ਘਪਲਿਆਂ ਦਾ ਗੜ੍ਹ ਬਣ ਗਿਆ ਹੋਇਆ, ਇਸ ਕਰਕੇ ਉੱਥੇ ਕਿਸੇ ਨੂੰ ਮਾਫੀ ਨਹੀਂ ਮਿਲਣੀ। ਇਹਨਾਂ ਨੂੰ ਕਹੋ ਜਿਹੜੇ ਜਿਹੜੇ ਬੰਦੇ
ਇੱਕ ਮਿੰਟ ਬਾਈ, ਪਿੱਛੇ ਹੋ ਜਾ।
ਲਾਲੀ ਸਾਹਿਬ, ਲਾਲੀ ਸਾਹਿਬ ਪਿੱਛੇ ਹੋ ਜਾਓ ਯਾਰ, ਜ਼ਰੂਰੀ ਆ। ਮੈਡਮ, ਮੈਡਮ ਨਹੀਂ ਨਜ਼ਰ ਆ ਰਹੀ।
ਮੈਡਮ ਦੇ ਕੋਈ ਨਹੀਂ, ਬਾਕੀ ਦੇਖ ਲੈਣ।
ਜਿਹੜਾ ਉਦਘਾਟਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਅੱਜ ਇਹ ਸਾਡੇ ਨਵੇਂ ਤਹਿਸੀਲ ਕੰਪਲੈਕਸ ਦਾ ਨੀਂਹ ਪੱਥਰ ਆ। ਬਹੁਤ ਪੁਰਾਣੀ, ਬਹੁਤ ਚਿਰ ਦੀ ਇਹ ਮੰਗ ਆ। ਮੈਂ ਪੰਦਰਾਂ ਸਾਲ ਸਰਪੰਚ ਰਹਿੰਦੇ ਹੋਏ ਸਾਨੂੰ ਰੋਜ਼ ਇੱਥੇ ਆਉਣਾ ਪੈਂਦਾ ਸੀ, ਨਾ ਕੋਈ ਢੰਗ ਦਾ ਵਾਸ਼ਰੂਮ, ਨਾ ਕੋਈ ਬਹਿਣ ਲਈ ਜਗ੍ਹਾ, ਨਾ ਕੋਈ ਖੜ੍ਹੇ ਹੋਣ ਲਈ ਜਗ੍ਹਾ। ਲੰਬੇ ਸਮੇਂ ਦਾ ਇੱਕ ਕਿਸਮ ਦਾ ਸੰਤਾਪ ਸੀ। ਇੱਕ ਤਾਂ ਕੰਮਾਂ ਕਾਰਾਂ ਦੇ ਵਿੱਚ ਤਾਂ ਜਿਹੜੀ ਦੇਰੀ ਹੋਣੀ ਹੁੰਦੀ ਆ ਜਾਂ ਕੋਈ ਦਿੱਕਤਾਂ ਆਉਣੀਆਂ ਉਹ ਵੱਖਰੀਆਂ ਹੁੰਦੀਆਂ, ਪਰ ਜਦੋਂ ਗਰਮੀਆਂ ਸਰਦੀਆਂ ਦੇ ਵਿੱਚ ਕਿਸੇ ਨੂੰ ਕੋਈ ਬੈਠਣ ਨੂੰ ਜਗ੍ਹਾ ਨਾ ਮਿਲੇ, ਕੋਈ ਸਨਮਾਨਯੋਗ ਵਾਸ਼ਰੂਮ ਨਾ ਲੱਭਣ, ਤਾਂ ਫਿਰ ਉਹ ਤਕਲੀਫ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਹੈ। ਇਹ ਆਉਂਦਿਆਂ ਹੀ ਜਦੋਂ ਹੀ ਸਰਕਾਰ ਬਣੀ ਆ, ਮੈਂ ਸਭ ਤੋਂ ਪਹਿਲਾਂ ਇਹ ਜਿਹੜੇ ਮੁੱਖ ਪ੍ਰੋਜੈਕਟ ਸਾਡੇ ਸ਼ਹਿਰ ਦੇ, ਉਹਨਾਂ ਦੇ ਵਿੱਚ ਤਹਿਸੀਲ ਕੰਪਲੈਕਸ ਦਾ ਪ੍ਰੋਜੈਕਟ ਜਿਹੜਾ ਉਹ ਸੀਐਮ ਸਾਹਿਬ ਨੂੰ ਦਿੱਤਾ ਸੀ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ।
ਤਾਂ ਮਾਨਯੋਗ ਸੀਐਮ ਸਾਹਿਬ ਨੇ ਇਹ ਸਾਡੀ ਅਪੀਲ ਨੂੰ ਕਬੂਲ ਕਰਦਿਆਂ ਹੋਇਆਂ, ਪੂਰੇ ਹਲਕੇ ਦੀ ਅਪੀਲ ਨੂੰ ਕਬੂਲ ਕਰਦਿਆਂ ਹੋਇਆਂ, ਔਰ ਪਿਛਲਾ ਇੱਕ ਸਾਲ ਹੋ ਗਿਆ ਸਾਨੂੰ, ਦੋ ਹਜ਼ਾਰ ਤੇਈ ਦੀ ਜਿਮਨੀ ਚੋਣ ਤੋਂ ਪਹਿਲਾਂ ਇਹ ਸਾਡਾ ਪ੍ਰੋਜੈਕਟ ਸੈਂਕਸ਼ਨ ਹੋ ਗਿਆ ਸੀ ਜਿਹੜਾ ਤਹਿਸੀਲ ਕੰਪਲੈਕਸ ਦਾ। ਇਹਦੀਆਂ ਪ੍ਰਬੰਧਕੀ ਕਾਰਵਾਈਆਂ ਕਰਦਿਆਂ ਕਰਦਿਆਂ ਜਿੰਨਾ ਸਾਰਾ ਕੁਝ ਅਰੇਂਜਮੈਂਟ ਕਰਦਿਆਂ ਸਾਨੂੰ ਜਿਹੜਾ ਉਹ ਸਮਾਂ ਲੱਗ ਗਿਆ, ਜਿਹਦੇ ਤਹਿਤ ਅੱਜ ਇਹਦਾ ਨੀਂਹ ਪੱਥਰ ਰੱਖ ਗਿਆ। ਵੈਸੇ ਸੀਐਮ ਸਾਹਿਬ ਨੇ ਇਹਦਾ ਆਨਲਾਈਨ ਵੀ ਇੱਕ ਕਹਿ ਦਿੱਤਾ ਸੀ ਕਿ ਕੰਮ ਨੂੰ ਸਟਾਰਟ ਕਰਨ ਵਾਸਤੇ, ਤੇ ਅੱਜ ਇਹ ਪੰਜ ਕਰੋੜ ਤੇ ਤੀਹ ਲੱਖ ਦਾ ਪ੍ਰੋਜੈਕਟ ਹੈ ਜਿਹੜਾ, ਜਿਹਦੇ ਵਿੱਚ ਪੂਰੀ ਸਾਡੀ ਜਿਹੜੀ ਤਹਿਸੀਲ ਕੰਪਲੈਕਸ ਉਹਦੇ ਵਿੱਚ ਆਏਗਾ। ਐਸਡੀਐਮ ਆਫਿਸ ਵੀ ਜਿਹੜਾ ਆ ਉਹ ਉਹਦੇ ਵਿੱਚ ਹੀ ਹੋਏਗਾ ਤੇ ਸਾਰਾ ਹੀ ਦਫ਼ਤਰ ਬਹੁਤ ਵਧੀਆ ਤਰੀਕੇ ਨਾਲ ਔਰ ਬਣਾਵਾਂਗੇ ਆਪਾਂ।
ਮੈਡਮ, ਕਿੰਨੀਆਂ ਸਟੋਰੀਆਂ, ਕਿੰਨੀ ਸਟੋਰੀ, ਕਿੰਨੀ ਮੰਜ਼ਿਲਾਂ ਬਣ ਰਹੇ?
ਕੀ ਕੀ ਕਿੰਨੇ ਮੰਜ਼ਿਲਾ ਬਣੇਗਾ ਇਹ?
ਇਹ ਸਟੈਂਡਰਡ ਡਿਜ਼ਾਈਨ ਨੇ ਤਹਿਸੀਲਾਂ ਦੇ ਜਿਹੜੇ ਹੈਗੇ ਆ, ਉਹਦੇ ਤਹਿਤ ਇਹ ਤਿੰਨ ਮੰਜ਼ਿਲਾ ਜਿਹੜਾ ਸਾਡਾ ਬਣੇਗਾ।
ਕੀ ਫੈਸਿਲਿਟੀਜ਼ ਹੋਵੇਗੀ?
ਕਿੰਨੇ ਕਿੰਨੇ ਚਿਰ ਚ ਬਣੇਗਾ ਜੀ ਇਹ? ਕਿੰਨੇ ਚਿਰ ਚ
ਫੈਸਿਲਿਟੀ ਤਾਂ ਤੁਸੀਂ ਪੰਜਾਬ ਦੇ ਤਹਿਸੀਲ ਉਹ ਤਹਿਸੀਲਾਂ ਦੇਖੀਆਂ ਹੋਈਆਂ ਜਿੱਥੇ ਪ੍ਰੋਪਰ ਡਿਜ਼ਾਈਨ ਦੇ ਨਾਲ ਇਹ ਬਣੇ ਹੋਏ, ਹਰ ਇੱਕ ਫੈਸਿਲਿਟੀ, ਪਾਣੀ, ਵਾਸ਼ਰੂਮ, ਹਰ ਇੱਕ ਨੂੰ ਚੜ੍ਹਨ ਨੂੰ ਰੈਂਪ ਵਗੈਰਾ, ਹਰ ਚੀਜ਼ ਜਿਹੜੀ ਸਿਆਣੇ ਬਜ਼ੁਰਗਾਂ ਵਾਸਤੇ ਚੜ੍ਹਨ ਵਾਸਤੇ ਕਿ ਕਿਸੇ ਨੂੰ ਉਤਰਨ ਚੜ੍ਹਨ ਦੀ ਦਿੱਕਤ ਨਾ ਆਵੇ, ਰੈਂਪ ਵੀ ਹੋਏਗਾ, ਸਭ ਕੁਝ ਹੋਏਗਾ ਔਰ ਇੱਕ ਫੁੱਲ ਫਰਨਿਸ਼ਡ ਤੇ ਫੁੱਲ ਫਲੈਜ ਫੈਸਿਲਿਟੀਜ਼ ਦੇ ਨਾਲ ਇੱਕ ਮਾਡਰਨ ਤਹਿਸੀਲ ਕੰਪਲੈਕਸ ਜਿਹੜਾ ਉਹ ਉਹ ਨਕੋਦਰ ਵਾਸਤੇ।
ਕਿੰਨੇ ਕਿੰਨੇ ਚਿਰ ਚ ਮੈਮ ਬਣ ਕੇ ਤਿਆਰ ਹੋ ਜਾਏਗਾ?
ਇਹਦਾ ਸਿਰਫ ਛੇ ਮਹੀਨੇ ਦਾ ਟਾਈਮ ਪੀਰੀਅਡ ਆ। ਇਸੇ ਕਰਕੇ ਅਸੀਂ ਅੱਜ ਜਲਦੀ ਕੀਤੀ ਆ, ਕੋਈ ਖਾਸ ਪ੍ਰਬੰਧ ਨਹੀਂ ਕਰ ਸਕੇ, ਨਹੀਂ ਤਾਂ ਇਹਨੂੰ ਪ੍ਰੋਗਰਾਮ ਨੂੰ ਆਪਾਂ ਵੱਡਾ ਵੀ ਕਰ ਸਕਦੇ ਸੀ ਕਿ ਕੋਡ ਲੱਗਣ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਇਹਨੂੰ ਸਟਾਰਟਿੰਗ ਕਰਵਾ ਦਈਏ ਤਾਂ ਕਿ ਅਸੀਂ ਛੇ ਮਹੀਨੇ ਦੇ ਵਿੱਚ ਇਹਨੂੰ ਕੰਮ ਨੂੰ ਕੰਪਲੀਟ।
ਮੈਡਮ, ਇਹ ਬਹੁਤ ਵਧੀਆ ਉਪਰਾਲਾ ਵੀ ਤੁਹਾਡਾ ਜਿਹੜਾ ਕੰਪਲੈਕਸ ਬਣਨ ਜਾ ਰਿਹਾ, ਪਰ ਜਿਹੜਾ ਨਾਲ ਹੀ ਇੱਕ ਬਹੁਤ ਚਿਰ ਲੱਖਾਂ ਰੁਪਈਆ ਲਾ ਕੇ ਜਿਹੜਾ ਪਟਵਾਰਖਾਨਾ ਬਣਵਾਇਆ ਸੀ, ਉਹਦੀ ਜਿਹੜੀ ਜਿੰਨੀ ਵੀ ਇਮਾਰਤ ਹੈ ਜਰਜਰ ਹੋਈ ਪਈ ਆ, ਤੇ ਉਹਦੇ ਬਾਰੇ ਕੋਈ ਦੇਖ ਸੰਭਾਲ ਦੀ ਕੋਈ ਹੈ ਨਹੀਂ।
ਉਹਦੇ ਵਿੱਚ ਵੀ ਅਸੀਂ ਐਸਟੀਮੇਟ ਬਣਾ ਕੇ ਭੇਜ ਦਿੰਦੇ ਹਾਂ ਸਰਕਾਰ ਨੂੰ, ਕਿਉਂਕਿ ਰਿਪੇਅਰ ਵਾਸਤੇ ਜਾਂ ਹੋਰ ਫੈਸਿਲਿਟੀਜ਼ ਜਿਹੜੀਆਂ ਵੀ ਚਾਹੀਦੀਆਂ ਨੇ ਉੱਥੇ, ਉਹਨਾਂ ਦੇ ਵਿੱਚ ਕਦੀ ਵੀ ਸਰਕਾਰਾਂ ਦੇ ਕੋਲ ਇਹਨਾਂ ਪੈਸਿਆਂ ਦੀ ਕਮੀ ਨਹੀਂ ਹੁੰਦੀ, ਸਰਕਾਰਾਂ ਦੇ ਕੋਲ ਇਹਨਾਂ ਸਾਧਨਾਂ ਦੀ ਕਮੀ ਨਹੀਂ ਹੁੰਦੀ, ਕਿਉਂਕਿ ਜਿਹੜੀ ਬਿਲਡਿੰਗ ਬਣ ਗਈ ਉਹਦੀ ਮੇਨਟੇਨੈਂਸ ਦੇ ਪੈਸੇ ਹਰ ਸਾਲ ਸਰਕਾਰ ਦੇ ਹੁੰਦੇ ਆ। ਸਿਰਫ ਸਾਡੀ ਜਿਹੜੀ ਇੱਛਾ ਸ਼ਕਤੀ ਹੈ ਨਾ ਕੰਮ ਕਰਨ ਦੀ, ਜਾਂ ਸਾਡਾ ਵਿਜ਼ਨ ਕੀ ਆ, ਜਾਂ ਸਾਨੂੰ ਲੋਕਾਂ ਦੇ ਨਾਲ ਦੁੱਖ ਤਕਲੀਫ ਕਿੰਨਾ, ਜਾਂ ਸਾਨੂੰ ਲੋਕਾਂ ਦੇ ਨਾਲ ਪਿਆਰ ਕਿੰਨਾ ਕਿ ਹਲਕੇ ਨਾਲ ਪਿਆਰ ਕਿੰਨਾ, ਇਹ ਸਾਰਾ ਇਸ ਚੀਜ਼ ਤੇ ਡਿਪੈਂਡ ਕਰਦਾ। ਇਹਦਾ ਐਸਟੀਮੇਟ ਬਣਾ ਕੇ ਫੌਰਨ ਭੇਜ ਦਿੱਤਾ ਜਾਏਗਾ ਔਰ ਜਿੰਨੀ ਜਲਦੀ ਹੋ ਸਕਦਾ ਇਹਨੂੰ ਪਾਸ ਕਰਵਾ ਕੇ ਅਸੀਂ ਲੈ ਕੇ ਜਾਵਾਂਗੇ ਤਾਂ ਕਿ ਪਟਵਾਰਖਾਨੇ ਦੀ ਬਿਲਡਿੰਗ ਦੇ ਵਿੱਚ ਵੀ ਸੁਧਾਰ ਹੋ ਸਕੇ। ਉੱਥੇ ਵਾਸ਼ਰੂਮਾਂ ਦੀ ਹਾਲਤ ਮਾੜੀ ਆ, ਮੈਂ ਗਈ ਸੀ ਇੱਕ ਦਿਨ, ਉਹ ਵੀ ਅਸੀਂ ਜਿਹੜਾ ਕੰਪਲੈਕਸ ਜਿਹੜਾ ਉਹਦਾ ਬਲਾਕ ਦੁਬਾਰਾ ਬਣਾਵਾਂਗੇ।
ਇੱਕ ਪੰਜਾਬ ਸਰਕਾਰ ਜਿਹੜੀ ਆ ਕਰਪਸ਼ਨ ਦੇ ਖਿਲਾਫ ਜਿਹੜੀ ਉਹਨਾਂ ਨੇ ਬੜੀ ਮੁਹਿੰਮ ਜਿਹੜੀ ਵਿੱਢੀ ਹੋਈ ਆ, ਪਰ ਨਕੋਦਰ ਨਗਰ ਕੌਂਸਲ ਦੇ ਵਿੱਚ ਕੁਝ ਹੀ ਦਿਨ ਪਹਿਲਾਂ ਜਿਹੜਾ ਇੱਕ ਕਲਰਕ ਨੂੰ ਸਸਪੈਂਡ ਕੀਤਾ ਗਿਆ, ਕਿ ਤੁਹਾਡੀ ਇਹ ਜਿਹੜਾ ਘੁਟਾਲਾ ਹੈ ਤੁਹਾਡੀ ਨਜ਼ਰ 'ਚ ਹੈ?
ਬਿਲਕੁਲ, ਸਾਰਾ ਮਾਮਲਾ ਮੇਰੇ ਨਜ਼ਰ ਦੇ ਵਿੱਚ ਆਉਣ ਤੋਂ ਬਾਅਦ ਹੀ ਇਹ ਸਸਪੈਂਸ਼ਨ ਹੋਈ ਆ, ਅਦਰਵਾਈਜ਼ ਪਹਿਲਾਂ ਹੀ ਉੱਥੇ ਬਹੁਤ ਕੁਝ ਚੱਲਦਾ। ਔਰ ਇਹ ਨਹੀਂ ਹੈ ਕਿ ਹੁਣ ਦੀ ਸਰਕਾਰ ਦਾ ਚੱਲਦਾ, ਪਿੱਛੋਂ ਲੈ ਕੇ ਚੱਲਦਾ। ਖਾਸ ਕਰਕੇ ਤੁਸੀਂ ਕਿਹੋ ਜਿਹੇ ਅਕਿਰਤਕਣ ਲੋਕ ਨੇ ਉਹ ਜਿਹੜੇ ਗਰੀਬਾਂ ਦੇ, ਜਿਨ੍ਹਾਂ ਦੇ ਸਿਰ ਤੇ ਛੱਤ ਹੈ ਨਹੀਂ, ਉਹਨਾਂ ਨੂੰ ਘਰ ਬਣਾ ਕੇ ਦੇਣ ਵਾਸਤੇ ਜਿਹੜਾ ਅਸੀਂ ਪੈਸੇ ਸਰਕਾਰ ਦਿੰਦੀ ਉਹਦੇ ਵਿੱਚੋਂ ਪੈਸੇ ਖਾਂਦੇ ਆ ਔਰ ਫਰਜ਼ੀ ਖਾਤੇ ਨੇ, ਬਹੁਤ ਕੁਛ ਆ। ਇਹਦੀ ਜਾਂਚ ਵੀ ਜਿਹੜੀ ਹੈ ਨਾ ਮੈਂ ਨਗਰ ਕੌਂਸਲ ਤੱਕ ਨਹੀਂ ਛੱਡੂੰਗੀ ਇਹਦੀ ਜਾਂਚ, ਜਿਹੜੀ ਵਿਭਾਗੀ ਜਾਂਚ ਵੀ ਹੋਏਗੀ ਔਰ ਵਿਜੀਲੈਂਸ ਜਾਂਚ ਵੀ ਹੋਏਗੀ।
ਪਰ ਜਾਂਚ ਜਿਹੜੀ ਕਰਵਾਈ ਉਹ ਤਾਂ ਉਹਨਾਂ ਦੇ ਉਹ- ਉਸੇ ਜਿਹੜੇ ਕਲਾਰਕ ਆ ਜਾਂ ਉਸੇ ਸਟਾਫ ਕੋਲੋਂ ਕਰਵਾਈ ਗਈ ਆ ਜਿਹੜੇ ਇਹ ਇਹ
ਮੇਰੇ ਲਈ ਇਹ ਜਾਂਚ ਮੈਟਰ ਨਹੀਂ ਕਰਦੀ, ਮੈਂ ਇਸ ਜਾਂਚ ਦੇ ਨਾਲ ਸੈਟੀਸਫਾਈਡ ਨਹੀਂ ਹੋਣਾ। ਮੇਰੇ ਲਈ ਕੋਈ ਮੈਟਰ ਨਹੀਂ ਕਰਦਾ ਨਗਰ ਕੌਂਸਲ ਇਹਦੇ ਵਿੱਚ ਕੀ ਕਰਦਾ ਤੇ ਕੀ ਨਹੀਂ ਕਰਦਾ। ਇਹਦੀ ਜਾਂਚ ਜਿਹੜੀ ਵਿਜੀਲੈਂਸ ਕਰੂਗੀ ਔਰ ਵਿਭਾਗ ਜਾਂਚ ਕਰੂਗਾ ਇਹਦਾ, ਜਿਹੜੀ ਸਾਡੀ ਟੀਮ ਕੋਈ ਲੱਗੇਗੀ ਜਾਂਚ ਵਾਸਤੇ ਉਹ ਜਾਂਚ ਕਰਨਗੇ। ਔਰ ਇੱਕ ਜਾਂਚ ਨਹੀਂ ਹੋਣੀ, ਇਹਦੇ ਵਿੱਚ ਬਹੁਤ ਸਾਰੀਆਂ ਜਾਂਚਾਂ ਨੇ ਜਿਹੜੀਆਂ ਹੋਣੀਆਂ। ਜਿਵੇਂ ਐਫ ਆਈ ਆਰ ਪਹਿਲਾਂ ਨਹੀਂ ਹੁੰਦੀ, ਪਹਿਲਾਂ ਇਹਨੂੰ ਅਸੀਂ ਦੋਸ਼ ਕਿਹੜੇ ਕਿਹੜੇ ਇਹਦੇ ਤੇ ਲੱਗਦੇ, ਕਿਉਂਕਿ ਹਜੇ ਮੁੱਢਲੀ ਕਾਰਵਾਈ ਆ।
ਕੀ ਇੱਥੇ ਐਫ ਆਈ ਆਰ ਕੀਤੀ ਗਈ ਹੈ? ਮੈਂ
ਅਜੇ ਤਾਂ ਸਿਰਫ ਸਾਡੇ ਕੋਲ ਜਿਹੜਾ ਡਾਟਾ ਆਇਆ ਉਹ ਇਹਨਾਂ ਚੀਜ਼ਾਂ ਦਾ ਆਇਆ ਕਿ ਵੀ ਇਹਨਾਂ ਨੇ ਘਰਾਂ ਦੇ ਵਿੱਚੋਂ ਖਾਤੇ ਪੈਸੇ ਖਾ ਲਏ, ਫਰਜ਼ੀ ਅਕਾਊਂਟ ਖੋਲ੍ਹ ਲਏ, ਉਹਦੇ ਪੈਸੇ ਖਾ ਲਏ, ਕੁਝ ਕਿਹੜੇ ਕਿਹੜੇ ਲੋਕ ਇਨਵੋਲਵ ਨੇ। ਪਰਚਾ ਦਰਜ ਕਰਨ ਵਾਸਤੇ ਪੂਰੀ ਇਨਫੋਰਮੇਸ਼ਨ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। ਇਸ ਕਰਕੇ ਪਰਚੇ ਦੀ ਕਾਹਲੀ ਨਹੀਂ ਕਰਾਂਗੇ, ਕਿਉਂਕਿ ਅਸੀਂ ਇਹਨਾਂ ਕੋਲੋਂ ਪੈਸੇ ਰਿਕਵਰ ਵੀ ਕਰਨੇ ਆ। ਔਰ ਨਾਲ ਦੀ ਨਾਲ ਜਿਹੜੀ ਤਹਿ ਬਜ਼ਾਰੀ ਦੇ ਵਿੱਚ ਬਹੁਤ ਸਾਰੇ ਘਪਲੇ ਆ ਔਰ ਜਿਹੜੇ ਹਾਊਸ ਟੈਕਸ ਇਕੱਠੇ ਕੀਤੇ ਜਾਂਦੇ ਜਾਂ ਜਿਹੜੀ ਟੈਕਸ ਕਲੈਕਟਿੰਗ ਆ ਉਹਦੇ ਵਿੱਚ ਵੀ ਬਹੁਤ ਸਾਰੀਆਂ ਗੜਬੜੀਆਂ ਨੇ।
ਮਾੜੀ ਜੀ ਦੁਬਾਰਾ ਦੁਬਾਰਾ ਵੀ ਮੁੜ ਕੇ ਸਾਲ ਖੰਡ ਬਾਅਦ ਫਿਰ ਦੁਬਾਰਾ ਬਹਾਲ ਹੋ ਜਾਂਦੇ ਆ।
ਇਹ ਵੀ ਹੁਣ ਕੰਮ ਖਤਮ ਕਰਾਂਗੇ।
ਕਿਉਂਕਿ ਚਾਰ ਪਹਿਲਾਂ ਵੀ ਜਿਹੜੇ ਹੈਗੇ ਸਸਪੈਂਡ
ਮੈਂ ਮੈਂ ਕਦੀ
ਉਹ ਉਹ ਦੁਬਾਰਾ
ਕੀਤੇ ਸੀਗੇ।
ਵੀ
ਬਹਾਲ ਹੋ ਗਏ।
ਤਿੰਨ ਬੰਦੇ ਪਹਿਲਾਂ ਸਸਪੈਂਡ ਕੀਤੇ ਸੀ ਤੇ ਉਹਨਾਂ ਨੂੰ ਅੰਡਰ ਇਨਕੁਆਇਰੀ।
ਮੈਂ ਕਦੀ ਵੀ ਸਸਪੈਂਡ ਬੰਦੇ ਨੂੰ ਜਿੰਨੀ ਦੇਰ ਉਹਨੂੰ ਕਲੀਨ ਚਿੱਟ ਨਹੀਂ ਮਿਲਦੀ ਕਿ ਉਹਨੇ ਕੁਛ ਨਹੀਂ ਕੀਤਾ, ਮੈਂ ਕਿਸੇ ਨੂੰ ਵੀ ਬਹਾਲ ਕਰਨ ਦੇ ਹੱਕ ਦੇ ਵਿੱਚ ਹੈ ਨਹੀਂ। ਨਗਰ ਕੌਂਸਲ ਘਪਲਿਆਂ ਦਾ ਗੜ੍ਹ ਬਣ ਗਿਆ ਹੋਇਆ, ਇਸ ਕਰਕੇ ਉੱਥੇ ਕਿਸੇ ਨੂੰ ਮਾਫੀ ਨਹੀਂ ਮਿਲਣੀ। ਮਤਲਬ ਤੁਹਾਡੀ ਨਜ਼ਰ ਦੇ ਥੱਲੇ ਲੋਕ ਕੰਮ ਕਰ ਰਹੇ, ਤੁਹਾਨੂੰ ਚੰਗੇ ਬਣ ਕੇ ਕੰਮ ਕਰ ਰਹੇ, ਤੁਹਾਡੀਆਂ ਅੱਖਾਂ ਦੇ ਵਿੱਚ ਧੂਲ ਝੋਕ ਰਹੇ ਆ। ਇਹ ਤੇ ਜੇ ਕੁਝ ਲੋਕ ਸਾਹਮਣੇ ਨਾ ਆਉਂਦੇ ਜਿਨ੍ਹਾਂ ਦੇ ਪੈਸੇ ਖਾ ਲਏ ਗਏ ਆ, ਤੇ ਸ਼ਾਇਦ ਇਹ ਮੁੱਦਾ ਹਜੇ ਵੀ ਦੱਬਿਆ ਰਹਿ ਜਾਂਦਾ।
ਮੈਡਮ, ਟ੍ਰੈਫਿਕ ਸਮੱਸਿਆ ਟ੍ਰੈਫਿਕ ਸਮੱਸਿਆ ਦਾ ਮਸਲਾ ਕਿਉਂ ਨਹੀਂ ਹੱਲ ਹੋ ਰਿਹਾ?
ਘਪਲਾ ਕਿੰਨਾ ਤੱਕ ਹੋਇਆ, ਕੋਈ ਪਤਾ? ਕਿੰਨੀ ਕੁ ਘਪਲਾ ਹੋਇਆ, ਮਤਲਬ ਜਿਹੜਾ ਪੈਸਾ ਖਾਦਾ ਇਹਦਾ ਕੋਈ?
ਕਾਫੀ ਕਾਫੀ ਘਪਲਾ ਕਰੋੜਾਂ ਦੇ ਵਿੱਚ ਨਿਕਲੂਗਾ, ਕਰੋੜਾਂ ਦੇ ਵਿੱਚ ਆਊ।
ਤੇ ਮੈਂ ਟ੍ਰੈਫਿਕ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ।
ਬਿਲਕੁਲ ਹੋ ਰਿਹਾ, ਤੁਸੀਂ ਕਿਵੇਂ ਕਹਿ ਸਕਦੇ ਹੋ?
ਨਹੀਂ ਹੋ ਰਿਹਾ ਜੀ। ਮੈਂ ਖੁਦ ਕਈ ਵਾਰੀ ਪੁਲਿਸ ਨੂੰ ਫੋਨ ਕੀਤਾ, ਇਹ ਨਹੀਂ ਹੋ ਰਿਹਾ, ਰੋਜ਼ ਲੜਾਈ ਹੁੰਦੀ ਹੈ ਜੀ।
ਦੇਖੋ ਸੁਣੋ, ਇਸ ਤਰ੍ਹਾਂ ਆ ਕਿ ਪਹਿਲਾਂ ਤਾਂ ਅਸੀਂ ਨਗਰ ਕੌਂਸਲ ਪ੍ਰਧਾਨ ਸਾਹਿਬ ਖੜੇ ਆ, ਪਹਿਲਾਂ ਟਰਾਇਲ ਬੇਸ ਦੇ ਉੱਤੇ ਉਹ ਡਿਵਾਈਡਰ ਲਾ ਕੇ ਉਹਨੂੰ ਜਾਂਚ ਕੀਤੀ ਗਈ ਆ, ਉਹਦਾ ਟਰਾਇਲ ਲਿਆ ਗਿਆ ਕਿ ਅਸੀਂ ਜੇ ਡਿਵਾਈਡਰ ਲਾਉਂਦੇ ਆ ਤਾਂ ਸਾਡੀ ਟ੍ਰੈਫਿਕ ਸਮੱਸਿਆ ਹੱਲ ਹੁੰਦੀ ਹੈ। ਟਰਾਇਲ ਬਹੁਤ ਸਕਸੈਸਫੁਲ ਰਿਹਾ ਤੇ ਕੰਮ ਸ਼ੁਰੂ ਹੋ ਗਿਆ। ਮੈਂ ਤਾਂ ਹਜੇ ਉੱਥੇ ਗਈ ਨਹੀਂ, ਪਰ ਪ੍ਰਧਾਨ ਸਾਹਿਬ ਨੂੰ ਪਤਾ ਕਿ ਕੰਮ ਜਿਹੜਾ ਪੱਕੇ ਡਿਵਾਈਡਰ ਲਾਉਣ ਦਾ ਕੰਮ ਸਟਾਰਟ ਹੋ ਗਿਆ, ਉਹਦੇ ਨਾਲ ਟ੍ਰੈਫਿਕ ਸਮੂਥ ਹੈ। ਉਸ ਤੋਂ ਬਾਅਦ ਡੀਐਸਪੀ ਸਾਹਿਬ ਖੜੇ ਨੇ, ਉਹ ਕਹਿੰਦੇ ਕਿ ਸਪੈਸ਼ਲ ਟੀਮਾਂ ਜਿਹੜੀਆਂ ਨੇ ਟ੍ਰੈਫਿਕ ਵਾਸਤੇ ਉਹਨਾਂ ਦੀ ਮਨਜ਼ੂਰੀ ਹੋ ਗਈ, ਸਪੈਸ਼ਲ ਟੀਮਾਂ ਲੱਗ ਰਹੀਆਂ ਨੇ ਤੇ ਉਹ ਅਸੀਂ ਇਹਨੂੰ ਸਾਰੇ ਮਸਲੇ ਨੂੰ ਹੱਲ ਕਰਾਂਗੇ। ਔਰ ਮੇਰੀ ਆਉਣ ਵਾਲੀ ਮਾਰਕੀਟ ਤਿਆਰ ਹੋ ਗਈ, ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਕਰਾਂਗੇ, ਮੀਟਿੰਗ ਹਾਊਸ ਦੀ ਹੋਏਗੀ, ਉਹਦੇ ਵਿੱਚ ਜਿਹੜੇ ਰੇਹੜੀਆਂ ਵਾਲੇ ਉਹਨਾਂ ਨੂੰ ਰਜਿਸਟਰ ਕੀਤਾ ਜਾਏਗਾ, ਉਸ ਤੋਂ ਬਾਅਦ ਉਹਨਾਂ ਨੂੰ ਜਗ੍ਹਾ ਅਲੋਟ ਕੀਤੀ ਜਾਊਗੀ। ਮੇਰੀ ਰੇਹੜੀ ਮਾਰਕੀਟ ਬਿਲਕੁਲ ਤਿਆਰ ਆ, ਸਿਰਫ ਜਿਹੜੇ ਪਾਣੀ ਤੇ ਸੀਵਰ ਦੇ ਕਨੈਕਸ਼ਨ ਉਦੋਂ ਦਿੱਤੇ ਜਾਣਗੇ ਜਦੋਂ ਕਿਸੇ ਨੂੰ ਰੇਹੜੀ ਜਿਹੜੀ ਜਗ੍ਹਾ ਅਲੋਟ ਹੋ ਜੂਗੀ, ਉਸ ਹਿਸਾਬ ਦੇ ਨਾਲ ਤਾਂ ਸਮਾਨ ਚੋਰੀ ਵੀ ਹੋ ਸਕਦਾ, ਉੱਥੇ ਕਈ ਚੀਜ਼ਾਂ ਹੈਗੀਆਂ।
ਮੈਮ, ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਮੈਸੇਜ ਨਹੀਂ, ਮੇਰੀ ਸਾਰੇ ਸ਼ਹਿਰ ਨੂੰ ਅਪੀਲ ਆ ਕਿ ਜਿਹੜੇ ਵੀ ਕੰਮ ਚੱਲਦੇ ਆ, ਜੇ ਕੋਈ ਨਗਰ ਕੌਂਸਲ ਵੱਲੋਂ ਸਖਤੀ ਹੋਵੇ ਜਾਂ ਕੋਈ ਪ੍ਰਸ਼ਾਸਨ ਤੇ ਸਖਤੀ ਹੁੰਦੀ ਆ, ਤਹਿਸੀਲ ਕੰਪਲੈਕਸ 'ਚ ਸਖਤੀ ਹੁੰਦੀ ਆ, ਕਿਤੇ ਵੀ ਸਖਤੀ ਹੁੰਦੀ, ਉਹ ਤੁਹਾਡੇ ਵਾਸਤੇ ਆ। ਤੁਸੀਂ ਸਾਰੇ ਜਣੇ ਉਹਦੇ ਵਿੱਚ ਵੱਧ ਚੜ੍ਹ ਕੇ ਸਾਥ ਦਿਆ ਕਰੋ, ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕੋਆਪਰੇਟ ਕਰਿਆ ਕਰੋ।
ਚੋਰੀਆਂ, ਡਾਕੇ, ਇਹ ਉਹ ਸਾਰਾ ਕੁਝ ਜਿਹੜਾ ਇਹ ਸਾਡੇ ਹੀ ਲੋਕ ਨੇ, ਆਪਣੇ ਘਰਾਂ ਦੇ ਵਿੱਚੋਂ ਨਿਕਲ ਨਿਕਲ ਕੇ ਜਾਂਦੇ ਆ। ਇਸ ਕਰਕੇ ਸਾਰੇ ਆਪਣੀ ਜ਼ਿੰਮੇਵਾਰੀ ਸਮਾਜ ਪ੍ਰਤੀ ਨਿਭਾਉਂਦੇ ਹੋਏ ਮਾਨਯੋਗ ਸੀਐਮ ਸਾਹਿਬ ਦਾ ਅਸੀਂ ਸਾਥ ਦੇਣਾ, ਕਿਉਂਕਿ ਡਟ ਕੇ ਲੱਗੇ ਹੋਏ ਆ ਕਿ ਵੀ ਇਹ ਸਾਰਾ ਜਿਹੜਾ ਕਚਰਾ ਹੈ ਉਹਨੂੰ ਸਮੇਟਿਆ ਜਾਏ। ਔਰ ਬਹੁਤ ਸਾਰਾ ਕਚਰਾ, ਤੁਹਾਡੀ ਜਾਣਕਾਰੀ ਬਾਰੇ ਦੱਸਦੇ ਆ ਕਿ ਸਮੇਟਿਆ ਜਾ ਰਿਹਾ, ਖਾਸ ਕਰਕੇ ਆਪਣੀ ਇੱਥੇ ਤੇ ਨਕੋਦਰ ਦੇ ਵਿੱਚ ਵੀ ਕੋਈ ਡੀਐਸਪੀ ਸਾਹਿਬ ਨੂੰ ਤੁਸੀਂ ਪੁੱਛ ਲਿਓ ਬੇਸ਼ੱਕ, ਵੱਡੇ ਗੈਂਗਸਟਰ, ਵੱਡੀਆਂ ਚੋਰੀਆਂ, ਇੱਧਰੋਂ ਬਿਲਗਾ ਦੇ ਉੱਤੋਂ ਟਰਾਂਸਫਾਰਮਰ ਚੋਰ, ਬੜਾ ਕੁਝ ਇਸ ਸਮੇਂ ਦੇ ਵਿੱਚ ਹੋ ਰਿਹਾ। ਔਰ ਨਸ਼ੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੱਡਾ ਰੈਕੇਟ ਇੱਕ ਪਰਦਾਫਾਸ਼ ਹੋਇਆ, ਜਿਹੜਾ ਸ਼ੰਕਰ ਵਾਲੇ ਇੱਕ ਇੰਟਰਨੈਸ਼ਨਲੀ ਲਾ ਲਓ ਉਹਨਾਂ ਨੂੰ ਤੁਸੀਂ ਜਿਹੜੇ ਫੜੇ ਆ, ਉਹਨਾਂ ਦੇ ਰਾਹੀਂ ਬਹੁਤ ਸਾਰੀਆਂ ਮੱਛੀਆਂ ਸਾਹਮਣੇ ਆ ਰਹੀਆਂ। ਔਰ ਸਾਰੀ ਜਨਤਾ ਦੇ ਸਾਥ ਦੇ ਨਾਲ, ਲੋਕਾਂ ਦੇ ਸਾਥ ਦੇ ਨਾਲ ਪੂਰੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੇ ਜਿਹੜੇ ਸੁਪਨੇ ਨੇ ਉਹ ਪੂਰੇ ਕੀਤੇ ਜਾ ਸਕਣ, ਕਿਉਂਕਿ ਉਹਨਾਂ ਦੇ ਸੁਪਨੇ ਨਹੀਂ, ਉਹ ਸਾਡੇ ਆਪਣੇ ਮੇਰੇ ਸੁਪਨੇ ਨੇ, ਪਾਰਟੀ ਦੇ ਸੁਪਨੇ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸੁਪਨੇ ਨੇ। ਔਰ ਕੰਮ ਸਾਰਾ ਠੀਕ ਠਾਕ ਹੋ ਰਿਹਾ। ਹੁਣ ਇਤਰਾਜ਼ ਜਿਹੜੇ ਉਹ ਘਟਣੇ ਚਾਹੀਦੇ ਆ, ਮੈਂ ਇਹ ਸਮਝਦੀ ਹਾਂ ਕਿ ਹੁਣ ਇਤਰਾਜ਼ ਘਟਣੇ ਚਾਹੀਦੇ
ਮੈਂ ਵੀ ਤੁਹਾਡਾ ਉਹ ਡ੍ਰੀਮ ਪ੍ਰੋਜੈਕਟ ਸੀਗਾ ਜਿਹੜਾ ਸਾਈਡ ਦੇ ਵਿੱਚ ਸੀਸੀਟੀ ਕੈਮਰੇ ਲੱਗਣ ਦਾ, ਉਹ ਕਦੋਂ ਕੁ ਤੱਕ ਕਰਾ?
ਆ। ਬਿਲਕੁਲ ਆਉਣ ਵਾਲੀ ਜਿਹੜੀ ਸਾਡੀ ਮੀਟਿੰਗ ਹੈ ਉਹਦੇ ਵਿੱਚ ਅਸੀਂ ਡਿਸਕਸ ਕਰਾਂਗੇ ਇਹ ਮੁੱਦਾ। ਮੇਰੀ ਪ੍ਰਾਇੋਰਟੀ ਜਿਹੜੀ ਸੀਗੀ ਉਹ ਸੀਗੀ ਕਿ ਪਹਿਲਾਂ ਅਸੀਂ ਟ੍ਰੈਫਿਕ ਸਮੂਥ ਕਰ ਲਈਏ, ਥੋੜ੍ਹੀਆਂ ਜਿਹੀਆਂ ਕੁਛ ਚੀਜ਼ਾਂ, ਕਿਉਂਕਿ ਬਜਟ ਵੀ ਦੇਖਣੇ ਹੁੰਦੇ ਆ ਕਿ ਕੁਛ ਚੀਜ਼ਾਂ ਜਿਹੜੀਆਂ ਪ੍ਰਾਇੋਰਟੀ ਤੇ ਹੋਣ ਵਾਲੇ ਕੁਛ ਬਹੁਤ ਸਾਰੇ ਰਸਤੇ, ਬਹੁਤ ਸਾਰੀਆਂ ਸੜਕਾਂ ਗੰਦੀਆਂ ਖਰਾਬ ਸੀ ਜਿਨ੍ਹਾਂ ਦੀ ਲੋਕਾਂ ਨੂੰ ਜ਼ਰੂਰਤ ਸੀ, ਪਹਿਲਾਂ ਉਹ ਕੀਤੇ ਜਾਣ। ਉਸ ਤੋਂ ਬਾਅਦ ਹੁਣ ਅਸੀਂ ਇਹ ਜਿਹੜੀਆਂ ਇਹ ਇੱਕ ਕਿਸਮ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਇੱਕ ਪ੍ਰੋਜੈਕਟ ਜਿਹੜਾ ਇਹ ਪੁਲਿਸ ਦੇ ਨਾਲ ਮਿਲ ਕੇ ਬਣਾਵਾਂਗੇ। ਇਕੱਲੇ ਸੀਸੀਟੀਵੀ ਕੈਮਰੇ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਅਸੀਂ ਪੁਲਿਸ ਦੇ ਨਾਲ ਇਹ ਪ੍ਰੋਜੈਕਟ ਮਿਲ ਕੇ ਬਣਾਵਾਂਗੇ। ਹੋ ਸਕਦਾ ਅਸੀਂ ਪੁਲਿਸ ਵੱਲੋਂ ਹੀ ਇਸ ਪ੍ਰੋਜੈਕਟ ਨੂੰ ਥੋੜ੍ਹਾ ਬਹੁਤਾ ਅੱਗੇ ਵਧਾਈਏ, ਕੁਛ ਆਪ ਕਰਾਂਗੇ, ਕੁਛ ਇਹਨਾਂ ਕੋਲੋਂ ਕਰਵਾਵਾਂਗੇ। ਔਰ ਹੋਰ ਬੜੀਆਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ
ਮੈਡਮ, ਪੁਲਿਸ ਦੀ ਨਫਰੀ ਵਧਾਉਣ ਵਾਸਤੇ ਤੁਸੀਂ ਸੀਐਮ ਸਾਹਿਬ ਨੂੰ ਕਹੋ ਕਿ ਨਕੋਦਰ ਦੀ ਨਫਰੀ ਵਧਾਈ ਜਾਵੇ।
ਅਸੀਂ ਲਿਖਿਆ ਹੈ ਜੀ। ਮੈਂ ਡੀਜੀਪੀ ਸਾਹਿਬ ਨੂੰ ਲਿਖ ਦਿੱਤਾ ਹੋਇਆ ਕਿ ਸਾਡੀ ਨਫਰੀ ਇੱਥੇ ਦੀ ਵਧਾਈ ਜਾਵੇ, ਔਰ ਵਧਾਈ ਵੀ ਜਾ ਰਹੀ ਹੈ। ਕੁਝ ਲੋਕ ਆ ਵੀ ਰਹੇ ਆ, ਬਹੁਤ ਸਾਰੇ ਲੋਕ ਸਾਨੂੰ ਅੱਗੇ ਮਿਲੇ ਵੀ ਆ। ਨਵੀਆਂ ਭਰਤੀਆਂ ਜਿਹੜੀਆਂ ਉਹ ਆ ਰਹੀਆਂ, ਹਜੇ ਟ੍ਰੇਨਡ ਨਹੀਂ ਹੈਗੇ, ਉਹਨਾਂ ਕੰਮ ਨਹੀਂ ਕਰ ਪਾ ਰਹੇ। ਰਿਟਾਇਰਮੈਂਟ ਬਹੁਤ ਜ਼ਿਆਦਾ ਆ, ਹਰ ਸਾਲ ਰਿਟਾਇਰ ਜਿਹੜੇ ਸਾਡੇ ਅਫੀਸਰ ਹੋ ਰਹੇ ਉਹਨਾਂ ਦਾ ਕਰਕੇ ਵੀ ਸਾਨੂੰ ਥੋੜ੍ਹੀ ਦਿੱਕਤ ਆ ਰਹੀ ਹੈ। ਜਿਹੜੇ ਆ ਰਹੇ ਉਹ ਉਹਨਾਂ ਕੋਲ ਐਕਸਪੀਰੀਅੰਸ ਦੀ ਘਾਟ ਹੈ, ਇਸ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ। ਜੇ ਪਿਛਲੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਰੈਗੂਲਰ ਭਰਤੀ ਹੁੰਦੀ ਰਹਿੰਦੀ ਤੇ ਨਾਲ ਦੀ ਨਾਲ ਜਿਹੜਾ ਪੁਲਿਸ ਹੈ ਉਹ ਟ੍ਰੇਨਡ ਹੁੰਦੀ ਰਹਿੰਦੀ। ਲਗਾਤਾਰ ਜਿਹੜਾ ਭਰਤੀ ਦਾ ਗੈਪ ਸੀ, ਜਿਹੜਾ ਚਾਲੀ ਹਜ਼ਾਰ ਦੀ ਭਰਤੀ ਦਾ ਗੈਪ ਸੀ, ਉਹ ਇੱਕਦਮ ਦੇ ਨਾਲ ਜਿੰਨਾ ਵੀ ਹੁਣ ਭਰਤੀ ਆ ਰਹੀ ਆ ਉਹ ਐਕਸਪੀਰੀਅੰਸ ਨਹੀਂ ਹੈ ਉਹਨਾਂ ਲੋਕਾਂ ਦੇ ਕੋਲ, ਉਹ ਸਾਨੂੰ ਮੁਸ਼ਕਲ ਜ਼ਰੂਰ ਥੋੜ੍ਹੀ ਜਿਹੀ ਆ ਰਹੀ ਹੈ। ਔਰ ਦਸ ਹਜ਼ਾਰ ਹੋਰ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਕਿ ਪੁਲਿਸ ਦੀ ਭਰਤੀ
ਬਹੁਤ ਬਹੁਤ
ਮੈਮ, ਇਹ ਜਿਹੜਾ
ਜਿਹੜੀ ਦਸ ਹਜ਼ਾਰ।
ਜੈ ਭੀਮ, ਜੈ ਭਾਰਤ।
ਰੇੜੀ ਮਾਰਕੀਟ।
ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਤਹਿਸੀਲ ਕੰਪਲੈਕਸ ਵਿੱਚ ਆਏ ਹਾਂ, ਜਿੱਥੇ ਅੱਜ ਬੀਬੀ ਇੰਦਰਜੀਤ ਕੌਰ ਮਾਨ, ਹਲਕਾ ਵਿਧਾਇਕ ਨਕੋਦਰ ਵੱਲੋਂ ਅੱਜ ਨੀਂਹ ਪੱਥਰ ਰੱਖਿਆ ਗਿਆ, ਕਿਉਂਕਿ ਨਵੀਂ ਜਿਹੜੀ ਬਿਲਡਿੰਗ ਦੀ ਤਿਆਰੀ ਲਈ ਅੱਜ ਜਿਹੜੀ ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਸ਼ੁਰੂ ਕਰਨੀ, ਅੱਜ ਨੀਂਹ ਪੱਥਰ ਰੱਖਿਆ ਗਿਆ, ਕਿਉਂਕਿ ਬੜੀ ਖਸਤਾ ਹਾਲਤ ਹੋ ਚੁੱਕੀ ਹੈ ਤਹਿਸੀਲ ਕੰਪਲੈਕਸ ਦੀ, ਜਿੱਥੇ ਨਵੀਂ ਜਿਹੜੀ ਨਾ ਜਾਂ ਨਵੀਨੀਕਰਨ ਦਿੱਤਾ ਜਾ ਰਿਹਾ ਔਰ ਨਵੀਂ ਬਿਲਡਿੰਗ ਤਿਆਰ ਹੋਊਗੀ ਆਧੁਨਿਕ ਸੁਵਿਧਾ ਦੇ ਨਾਲ। ਔਰ ਐਮਐਲਏ ਬੀਬੀ ਹਲਕਾ ਜੀ ਨੇ ਇੱਥੇ ਆ ਕੇ ਉਦਘਾਟਨ ਕੀਤਾ ਔਰ ਪ੍ਰੈਸ ਨੂੰ ਵੀ ਸੰਬੋਧਨ ਕੀਤਾ, ਔਰ ਪ੍ਰੈਸ ਨੇ ਵੀ ਪੂਰੀ ਜਿਹੜੀ ਨਕੋਦਰ ਦੇ ਹੱਕ ਦੇ ਵਿੱਚ ਜਾਂ ਨਕੋਦਰ ਦੀਆਂ ਜਿਹੜੀਆਂ ਸਹੂਲਤਾਂ ਆ ਜਾਂ ਲੋਕ ਨਕੋਦਰ ਦੇ ਵਿੱਚ ਜਿਹੜੀਆਂ ਕਮੀਆਂ ਨੇ, ਉਹਨਾਂ ਨੂੰ ਮੱਦੇ ਨਜ਼ਰ ਰੱਖਿਆ ਉਹਨਾਂ ਦੇ ਮੈਡਮ ਬੀਬੀ ਇੰਦਰਜੀਤ ਕੌਰ ਮਾਨ ਦੇ ਅੱਗੇ। ਔਰ ਇਸੇ ਤਰ੍ਹਾਂ ਇੱਕ ਕੰਪਲੈਕਸ ਇੱਥੇ ਨਾਲ ਹੀ ਪਟਵਾਰਖਾਨਾ ਬਣਿਆ, ਜਿਹੜਾ ਕਾਫੀ ਲੱਖਾਂ ਰੁਪਈਆ ਲਾ ਕੇ ਜਿਹੜਾ ਪਟਵਾਰਖਾਨਾ ਬਣਾਇਆ ਸੀ, ਉਹਦੀ ਜਿਹੜੀ ਖਸਤਾ ਹਾਲਤ ਆ ਇਸ ਦੇ ਬਾਰੇ ਵੀ ਉਹਨਾਂ ਨੂੰ ਪੁੱਛਿਆ ਗਿਆ ਔਰ ਸ਼ਹਿਰ ਦੀ ਟ੍ਰੈਫਿਕ ਸਮੱਸਿਆ ਬਾਰੇ ਵੀ ਗੱਲ ਕੀਤੀ ਗਈ ਔਰ ਸ਼ਹਿਰ ਦੇ ਵਿੱਚ ਜਿਹੜਾ ਨਗਰ ਕੌਂਸਲ ਦੇ ਵਿੱਚ ਹੋ ਰਹੀ ਘਪਲੇਬਾਜ਼ੀ, ਉਹਦੇ ਸੰਬੰਧ ਵਿੱਚ ਵੀ ਗੱਲ ਕੀਤੀ ਗਈ। ਉਹਨਾਂ ਨੇ ਦੋ ਟੁਕ ਜਵਾਬ ਦਿੱਤਾ ਵੀ ਕਿਸੇ ਨੂੰ ਮਾਫ ਨਹੀਂ ਕਰਨਾ। ਪਰ ਗੱਲ ਜ਼ਿਕਰਯੋਗ ਇਹ ਹੈ ਕਿ ਜਿਹੜੇ ਇਸ ਘੁਟਾਲੇ ਕਰਦੇ ਨੇ, ਉਹਨਾਂ ਦੀ ਜਿਹੜੀ ਛਾਣਬੀਣ ਕਰਨੀ ਆ ਉਹ ਉਸੇ ਹੀ ਜਿਹੜੇ ਮਹਿਕਮੇ ਦੇ ਬੰਦਿਆਂ ਕੋਲ ਕਰਵਾਈ ਜਾਂਦੀ ਆ, ਲੋਕਲ ਬੰਦਿਆਂ ਕੋਲ ਕਰਵਾਈ ਜਾਂਦੀ, ਜਿਹੜੀ ਖੁਦ ਆਪ ਇਸ ਘੁਟਾਲਿਆਂ ਵਿੱਚ ਜੁੜੇ ਹੁੰਦੇ ਨੇ। ਪਰ ਕਿਤੇ ਨਾ ਕਿਤੇ ਦਾਲ 'ਚ ਕੁਝ ਕਾਲਾ ਲੱਗਦਾ। ਆਉਣ ਵਾਲਾ ਸਮਾਂ ਦੱਸੇਗਾ ਕਿ ਜੇ ਵੀ ਇਹ ਜਿਹੜੇ ਘੁਟਾਲੇ ਬੰਦ ਹੋਣਗੇ ਤੇ ਨਕੋਦਰ ਨੂੰ ਨਵੀਂ ਨੁਹਾਰ ਮਿਲ ਸਕੇ। ਜਿਵੇਂ ਕਿ ਜੱਚਾ ਬੱਚਾ ਹਸਪੀਟਲ ਤੇ ਕਾਫੀ ਪੈਸਾ ਲੱਗ ਚੁੱਕਿਆ, ਪਰ ਉੱਥੇ ਅਜੇ ਤੱਕ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਕਮੀ ਹੋਣ ਕਰਕੇ ਜਿਹੜੇ ਸਾਨੂੰ ਸਾਡੀ ਪਬਲਿਕ ਹੈ ਨਕੋਦਰ ਦੀ, ਉਹਨੂੰ ਤਕਲੀਫ ਝੱਲਣੀ ਪੈਂਦੀ ਆ। ਔਰ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਵਿੱਚ ਟ੍ਰੈਫਿਕ ਨੂੰ ਲੈ ਕੇ ਸਮੱਸਿਆ ਆ ਰਹੀ ਆ, ਪੁਲਿਸ ਪ੍ਰਸ਼ਾਸਨ ਦੀ ਕਮੀ ਹੋ ਸਕਦੀ ਆ, ਇਹਦੇ ਬਾਰੇ ਵੀ ਸਵਾਲ ਪੁੱਛੇ ਗਏ ਨੇ। ਆਉਣ ਵਾਲਾ ਸਮਾਂ ਦੱਸੇਗਾ ਕਿ ਕੀ ਇਹ ਮੁਸ਼ਕਲਾਂ ਦਾ ਹੱਲ ਨਕੋਦਰ ਦਾ ਹੋ ਸਕੇਗਾ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੰਬਰ, Ekta Lehar, ਨਕੋਦਰ।